ਵੇ ਭਰਾਵਾ, ਤੂੰ ਕਾਹਨੂੰ ਉੱਤੇ ਹੱਥ ਚੁੱਕਿਆ? ਅਗਲੀ ਗੱਲ ਨਹੀਂ ਕਰਨ ਦੇਣ ਡਈ। ਇੰਨਾ ਮੈਂ ਸਮਝਾਇਆ ਤੇ ਕਿਤੇ ਉਹ ਕਹਿੰਦੀ ਆ ਵੀ ਲਾਗੇ ਵੀ ਨਾ ਕਿਸੇ ਦੇ ਬਹੋ। ਕੱਲ ਉਹਦੀ ਮਾਂ ਇੱਥੇ ਆ ਗਈ ਤੇ ਮੇਲਾ ਲਾਉਣਗੇ, ਆਂਢ ਗੁਆਂਢ ਨੂੰ ਤਮਾਸ਼ਾ ਵਿਖਾਲਣਾ ਤੁਸੀਂ। ਤੈਨੂੰ ਲੱਗਦੀ ਕਿਉਂ ਨਹੀਂ ਤੈਨੂੰ?
ਨਹੀਂ, ਜਿਹੜੀਆਂ ਕਰਤੂਤਾਂ ਕੀਤੀਆਂ ਉਹ ਬਹੁਤ ਸਹੀ ਲੱਗਦੀਆਂ ਤੈਨੂੰ?
ਤੇ ਜੇ ਉਹ ਹਾਏ ਵੇ ਰੱਬਾ ਮੇਰਿਆ।
ਭੈਣ, ਤੂੰ ਵੀ ਉਹਦੇ ਵਾਲੀ ਗੱਲ ਕਰਨ ਲੱਗ ਪਈ। ਹਾਂ, ਮਾਂ ਆ ਜੂਗੀ, ਮਾਂ ਦੱਸੂਗੀ ਕਿ ਕਿੱਥੇ ਗਿਆ ਕੜਾ ਜਿਹੜਾ ਖਾ ਗਈ ਸਾਡਾ ਸਾਰੇ ਟੱਬਰ ਦਾ।
ਪਹਿਲਾਂ ਤੁਹਾਨੂੰ ਪਤਾ ਨਹੀਂ ਲੱਗਦਾ ਇਹਨਾਂ ਗੱਲਾਂ ਦਾ, ਤੇ ਜਦੋਂ ਮੁੜ ਕੇ ਲੱਗਦਾ ਫਿਰ ਭੁੜਕਣ ਡਹਿ ਪੈਂਦੇ ਤੁਸੀਂ।
ਨਹੀਂ, ਗੱਲ ਉਹ ਨਹੀਂ ਆ ਕੜਾ ਖਾਦਾ ਵਾ। ਕੜਾ ਉਹਨੇ ਤਾਂ ਦੱਸ ਗਈ ਇੱਕ ਵਾਰੀ ਵੀ ਮੇਰੇ ਕੋਲ ਵਰਤਿਆ ਗਿਆ ਵਾ ਤੇ ਤੁਹਾਨੂੰ ਬਣਾ ਕੇ ਮੈਂ ਦੇ ਦੂੰਗੀ। ਹੋਰ ਉਹਨੇ ਕਿੱਦਾਂ ਦੱਸਣਾ?
ਉਹਦਾ ਹੁਣ ਉਹਦੇ
ਹੁਣ ਨਹੀਂ, ਹੁਣ ਉੱਤੇ ਉਹੀ ਕੜੀ ਨੂੰ ਬਾਲੀ ਜਾਣਾ, ਕੜੀ ਨੂੰ ਬਾਲੀ ਜਾਣਾ। ਗੱਲ ਤੇ ਆ ਵੀ ਤੂੰ ਹੱਥ ਕਿਉਂ ਚੁੱਕਿਆ ਉੱਤੇ, ਉਹ ਵਾਪਸ ਆਇਆ ਨਾ ਏਦਾਂ। ਤੂੰ ਵੀ ਆਪਣੀ ਤੇ ਨਾ ਆਵੇ ਯਾਰ।
ਉਹ ਨਹੀਂ ਆਉਣਾ ਵੀਰ ਕੜਾ, ਉਹ ਨਹੀਂ ਆਉਣਾ ਹੁਣ।
ਕੁੱਟਿਆ ਲੈ ਪਾ ਲੇਗਾ ਗੁੱਟ ਚ, ਫੜ ਕੇ ਗੁੱਟ ਚ।
ਕੁੱਟਿਆ ਉਹਨੇ ਵਾਪਸ ਲਿਆਉਣਾ ਉਹ?
ਤੇ ਕੋਈ ਨਹੀਂ, ਕੁੱਟਿਆ ਮੈਂ ਹੀ ਉਹਨੂੰ। ਖਾਣ ਵਾਲੀ ਸੀ। ਝੂਠ ਜਦੋਂ ਬੋਲਦੀ ਨਾ ਸਾਰੇ ਟੱਬਰ 'ਚ ਆ ਪਰਿਵਾਰ ਬੈਠੇ ਸੀ ਸਾਰਾ, ਹੈ ਜਦੋਂ ਝੂਠ ਬੋਲਿਆ ਤੇ ਗਲਤੀ ਤੇ ਉਹਨੇ ਕੀਤੀ ਆਪ, ਤਾਂ ਜੁੱਤੀਆਂ ਖਾਧੀਆਂ ਉਹਨੇ।
ਉਹ ਖਾਧੀਆਂ ਜੁੱਤੀਆਂ ਦੀ ਗੱਲ ਛੱਡ ਤੂੰ, ਆੜਾ ਘਰ ਦਾ ਮਾਹੌਲ ਗੰਦਾ ਹੋਇਆ ਪਿਆ ਵਾ। ਹੈਂ, ਚਲੋ ਛੱਡੋ ਪਰਾਂ ਨੂੰ ਉਹ ਗੱਲ ਨੂੰ। ਹੁਣ ਭੈਣ ਤੂੰ ਸਿੱਧਾ ਦੱਸ ਕਿੱਦਾਂ ਮੁੰਡੇ ਤੇਰੇ ਦਾ, ਕਿੱਦਾਂ ਬਾਹਰ ਦਾ?
ਪਿੰਦਰ ਸਿਆਂ, ਮੁੰਡੇ ਨੇ ਪੱਕੇ ਹੋਣ ਦੇ ਪੇਪਰ ਲਾਏ ਆ।
ਅੱਛਾ।
ਤੇ ਖਰਚਾ ਨਹੀਂ ਹੋ ਜੇ ਘੱਲਦਾ, ਤੰਗ ਹੀ ਏਦਾਂ ਦਾ ਹੀ ਚੱਲਦਾ ਜਾਂਦਾ ਈ ਉਹ। ਤੇ ਇਹ ਵਾ ਪੱਕਾ ਹੋ ਜਾਊਗਾ ਤੇ ਸਾਰੇ ਕੰਮ ਵਿੱਚੇ ਆ ਜਾਣੇ ਵਧੀਆ।
ਚਲੋ ਪੱਕਾ ਹੋ ਜਾਊਗਾ ਤੇ ਆਪੇ ਉਹਦੇ ਘਰ ਦੇ ਦਿਨ ਮੁੜ ਆਉਣੇ ਆ।
ਹਾਂ।
ਆਪੇ ਪੈਸਾ ਧੇਲਾ ਭੇਜੂਗਾ ਫਿਰ, ਫਿਰ ਉੱਥੇ ਥੋੜੀ ਕੋਈ ਕੰਮ ਆਉਣਾ ਵਾ, ਇੱਥੇ ਭੇਜੂਗਾ।
ਹੂੰ।
ਉਹ ਮੈਂ ਤੇ ਇਹਨੂੰ ਵੀ ਕਹਿੰਦਾ ਰਹਿੰਦਾ ਵਾਂ ਵੀ ਆਖੇ ਲੱਗ ਜਾਓ, ਮੁੰਡੇ ਨੂੰ ਕਿਤੇ ਸੈੱਟ ਕਰ ਲਓ, ਬਾਹਰ ਭੇਜ ਲਓ, ਇੱਥੇ ਕੁਛ ਨਹੀਂ ਰੱਖਿਆ। ਇੱਥੇ ਆ ਤਰ੍ਹਾਂ ਤਰ੍ਹਾਂ ਦੀਆਂ ਢਾਣੀਆਂ ਦੇ ਵਿੱਚ, ਕਦੀ ਉਹਦੀ ਪਾਰਟੀ ਤੇ ਵੱਡੇ ਪਾਰਟੀ ਉੱਥੇ ਜਾਣਾ, ਫਲਾਣੇ ਜਾਣਾ। ਨਿਆਣੇ ਮੁੰਡੇ ਜਿਹੜੇ ਆ ਨਾ, ਛੋਟੀ ਮੱਤ ਹੁੰਦੀ ਨਾ ਜਦੋਂ ਛੋਟੀ ਉਮਰ ਹੋਵੇ ਤੇ ਵਿਗੜਦੇ ਆ ਉਦੋਂ।
ਵਿਗੜਦੇ ਆ।
ਹਾਂ।
ਇਹ ਪਹਿਲਾਂ ਫਰੂਟ ਬੀਅਰਾਂ ਤੋਂ ਸ਼ੁਰੂ ਕਰਦੇ ਆ ਤੇ ਹੌਲੀ ਹੌਲੀ ਮੁੜ ਕੇ ਤਾਂ ਨਸ਼ਿਆਂ ਨੂੰ ਜਾਂਦੇ ਆ ਨਿਆਣੇ।
ਤੇ ਕਹਿੰਦੇ ਵੀ ਮਾਪੇ ਐਵੇਂ ਕਹਿਣ ਡਏ ਖਰੇ ਸਾਨੂੰ ਐਵੇਂ ਸਮਝਾਉਂਦੇ ਆ, ਪਤਾ ਨਹੀਂ ਕੀ ਉਹ ਕਰਨ ਡਏ, ਸਾਨੂੰ ਕਿਉਂ ਝਿੜਕਦੇ ਆ।
ਦੇਖੋ, ਇੱਕ ਗੱਲ ਹੋਰ ਵੀ ਆ, ਕਹਿੰਦੇ ਨਾ ਫਲਾਣੇ ਦੇ ਪੁੱਤ ਨੂੰ ਫਲਾਣੇ ਨੇ ਲਾਤਾ, ਕੋਈ ਕਿਸੇ ਨੂੰ ਨਹੀਂ ਲਾਉਂਦਾ।
ਹਾਂ।
ਇਹ ਆਪ ਜਦੋਂ ਢਾਣੀਆਂ 'ਚ ਜਾਂਦੇ ਆ ਤੇ ਆਪ ਮਨ ਕਰਦਾ ਤੇ ਲਾ ਲੈਂਦੇ, ਫਿਰ ਹੋਰ ਕੀ ਹੋਣਾ।
ਸਹੀ ਗੱਲ ਆ।
ਵੀਰ, ਸਾਰਾ ਦਿਨ ਤੇ ਉਹ ਅੰਦਰੋਂ ਨਿਕਲਣ ਦਿੰਦੀ ਮਾਂ ਉਹਨੂੰ, ਹੈਂ? ਸਾਰਾ ਦਿਨ ਤੇ ਉੱਥੇ ਲੱਗਾ ਰਹਿੰਦਾ ਫੋਨ ਤੇ, ਬਾਹਰ ਉਹਨੂੰ ਮੈਂ ਕਿੱਥੇ ਘੱਲਾਂ? ਤੁਸੀਂ ਦੱਸ ਦਿਓ।
ਉਹ ਬਾਹਰ ਸਾਰੀ ਦੁਨੀਆ ਜਾਣਦੀ ਆ, ਠੀਕ ਆ। ਇੱਥੇ ਨਸ਼ਿਆਂ ਪੱਤਿਆਂ ਤੋਂ ਬਚ ਜੂਗਾ ਤੇ ਉਹਨੂੰ ਚੰਗੀ ਸਿੱਖਿਆ ਦਿਓ, ਚੰਗਾ ਉਹਨੂੰ ਕਰੋ। ਜੇ ਘਰ ਵਿੱਚ ਤੁਸੀਂ ਕਪੱਤ ਪਾ ਛੱਡੋਗੇ ਤੇ ਉਹ ਨਾ ਬਾਹਰ ਅੰਦਰ ਜਾਊਗਾ।
ਜਿੱਦਾਂ ਦੀ ਉਹ, ਉਦਾਂ ਦਾ ਗਾੜੀ ਉਹ ਆ, ਹੈਂ? 9-9 ਵਜੇ ਤੱਕ ਉੱਠਣ ਨਹੀਂ ਭੈਣ, ਤੇ ਗੁੱਸਾ ਚੜ੍ਹਦਾ ਮੈਨੂੰ ਇਹਨਾਂ ਗੱਲਾਂ ਦਾ ਕਿ ਉੱਠੋ ਟਾਈਮ ਨਾਲ।
ਮੁੰਡੇ ਨੂੰ ਵੀ ਓਦਾਂ ਦਾ ਗਜਾ ਲਿਆ ਨਾਲ?
ਉਦਾਂ ਦਾ ਨਾਲ ਗਜਾਇਆ ਵਾ ਕਿ।
ਚੱਲ ਵਧੀਆ ਹੋਇਆ। ਬੀਜੀ, ਆ ਖੁੰਡੀ ਕਾਹਦੇ ਵਾਸਤੇ ਰੱਖੀ ਆ? ਵਗਦੀ ਨਹੀਂ ਦੁਆਲੇ?
ਬੀਜੀ ਦੀ ਕੌਣ ਸੁਣਦਾ?
ਮੰਨ, ਇਹ ਆਵਾਜ਼ ਮਾਰੀ, ਉਹ ਨਹੀਂ ਦਿੰਦੇ ਆਵਾਜ਼।
ਹਾਂ, ਤੇ ਏਦਾਂ ਦਾ ਹੀ ਸਮਾਂ ਹੀ ਏਦਾਂ ਦਾ ਆ ਗਿਆ ਵਾ।
ਉਹ ਸਮਾਂ ਨਹੀਂ ਆ, ਅਸੀਂ ਪਾਠ ਕਰਨੇ ਛੱਡ ਤੇ, ਨਿਤਨੇਮ ਕਰਨੇ ਛੱਡ ਤੇ, ਗੁਰਦੁਆਰੇ ਜਾਣੇ ਛੱਡ ਤੇ।
ਕਿਹੜੀ ਗੱਲ ਵਾ?
ਠੀਕ ਹੈ, ਤੇ ਨਿਆਣਿਆਂ ਤੇ ਪ੍ਰਭਾਵ ਤੇ ਪੈਣਾ ਹੀ ਆ।
ਤੂੰ ਮੇਨ ਗੱਲ
ਆ ਹੁਣ ਫੋਨ ਛੱਡਣ ਤੇ ਪਾਠ ਕਰਨ, ਬਾਣੀ ਪੜ੍ਹਨ।
ਉਹ ਭੈਣ ਜੀ, ਫੋਨ ਵਿੱਚ ਹੀ ਸਾਰਾ ਕੁਝ ਵਾ। ਇੱਥੋਂ ਹੀ ਗੁਰਬਾਣੀ ਸੁਣ ਲਓ। ਇਹਨੂੰ ਜੇ ਚੰਗੇ ਪਾਸੇ ਲਾ ਲਓ ਤੇ ਬਹੁਤ ਵਧੀਆ, ਤੇ ਮਾੜੇ ਪਾਸੇ ਲਾਓ ਤੇ ਉਹ ਬਹੁਤ ਖਤਰਨਾਕ।
ਤੇ ਆਪਾਂ ਲੱਗਣਾ ਹੀ ਨਹੀਂ ਇਹ ਪਾਸੇ, ਨਿਆਣੇ ਤੇ ਇਹ ਗੱਲ ਸੋਚਦੇ।
ਜੇ ਮੈਂ ਗੱਲ ਕਰਦਾ ਤਾਂ ਮੈਂ ਬੁਰਾ ਬਣ ਜਾਂਦਾ।
ਚਾਚੀ ਦੇ ਕਿੱਦਾਂ ਛਿਪਕਲੀ ਵਾਂਗੂ ਚੁੰਬੜੀ ਆ। ਅੱਛਾ, ਭੂਈ ਹੁਣੀ ਬੈਠੇ ਹਵੇਲੀ ਚ ਉਹਨਾਂ ਦੀਆਂ ਗੱਲਾਂ ਸੁਣਨ ਡਈ ਆ। ਇੰਨੀਆਂ ਵੱਜੀਆਂ ਵਾਂ, ਤੇ ਇਹਨੂੰ ਹਜੇ ਵੀ ਸ਼ਰਮ ਹੈ ਨਹੀਂ। ਲੱਤ ਬਾਂਹ ਟੁੱਟੂਗੀ ਤੇ ਫੇਰ ਹੀ ਇਹਨੂੰ ਪਤਾ ਲੱਗਣਾ। ਹੁਣ ਕੀ ਕਰਦੀ ਰਹਿੰਦੀ ਆ। ਮੰਮੀ, ਮੰਮੀ।
ਕੀ ਗੱਲ ਆ?
ਉਹ ਚਾਚੀ ਵੇਖ ਕਿੱਦਾਂ ਛਿਪਕਲੀ ਵਾਂਗੂ ਚੁੰਬੜੀ ਆ। ਇੰਨੀਆਂ ਵੱਜੀਆਂ ਨਾ, ਵੇਖ ਲਾ ਇਹਨੂੰ ਫੇਰ ਨਹੀਂ ਲੱਗੀ। ਮਾਰਿਆ ਚਾਚੇ ਨੂੰ ਆਵਾਜ਼।
ਕੀ ਕਰਨਾ?
ਫੇਰ ਇੱਕ ਵਾਰੀ ਸਤਰੋਲ ਕਰ ਦੂੰ।
ਕੰਨਾਂ ਤੇ ਮਾਰੂੰਗੀ। ਕੁੜੀਆਂ ਨਹੀਂ ਏਦਾਂ ਕਹਿੰਦੀਆਂ ਹੁੰਦੀਆਂ।
ਉੱਤੋਂ ਦੀ ਆਵਾਜ਼ ਮਾਰਦੀ ਆ, ਚਾਚੇ ਨੂੰ ਪਤਾ ਲੱਗੇ ਕਿੱਦਾਂ ਚੁਗਲੀਆਂ ਸੁਣਨ ਦੀ ਆਦਤ ਇਹਦੀ ਫੇਰ ਨਹੀਂ ਗਈ।
ਕੋਈ ਗੱਲ ਨਹੀਂ, ਸੁਣ ਲੈਂਦੇ। ਆਪਣਾ ਹੀ ਪਰਿਵਾਰ ਬੈਠਾ ਵਾ, ਕਿਹੜਾ ਕੋਈ ਤੇ ਦੂਜਾ ਬੰਦਾ ਬੈਠਾ, ਉਹਦੀ ਆਦਤ ਵਾ। ਨਾਲੇ ਹੁਣ ਉਹਦੇ ਵੱਜੀਆਂ ਵਾ, ਐਵੇਂ ਏਦਾਂ ਛੇੜਿਆ ਨਾ ਕਰ, ਕਿਸੇ ਦਿਨ ਉਹਨੇ ਤੇਰੀ ਗੁੱਤਨੀ ਜਿਹੀ ਘੁਮਾ ਦੇਣੀ ਆ ਫੜ ਕੇ।
ਦੇਖ ਤਾਂ ਸਹੀ, ਭਾਵੇਂ ਲੱਤ ਬਾਂਹ ਟੁੱਟੇ।
ਕੋਈ ਨਹੀਂ, ਭੂਈ ਨੇ ਚੱਲ ਜਾਣਾ ਵਾ ਮੁੜ ਕੇ, ਜਾ ਘੜੀ ਬਹਿ ਲਾ ਉਹਦੇ ਲਾਗੇ, ਮੈਂ ਵੀ ਲੱਗੀ ਆਉਣ।
ਠੀਕ ਆ। ਕੀ ਕਰਨ ਡਏ?
ਕੱਪੜੇ ਡਿੱਗ ਗਏ ਸੀ ਉਧਰ ਤੇ ਮੈਂ ਵੇਖਣ ਡਈ ਹਾਂ ਵੀ ਕਿੰਨੇ ਕੁ ਡਿੱਗੇ ਆ।
ਇਧਰੋਂ ਦੀ ਚੱਕ ਲਓ, ਇਧਰੋਂ ਕਿਹੜਾ ਗੇਟ ਬੰਦ ਆ?
ਉਹ ਨਹੀਂ ਨਹੀਂ।
ਕੰਧ ਥਾਣੀ ਫੜੇ ਹੋ ਜਾਣੇ।
ਉਹ ਨਹੀਂ ਨਹੀਂ ਪੁੱਤ, ਮੈਂ ਸ਼ਾਇਦ ਇੱਥੇ ਕੁ ਲਮਕਿਆ ਹੋਵੇ ਨਾਲ ਹੀ।
ਅੱਛਾ, ਇਧਰੋਂ ਦੀ ਚੱਲ ਜਾਓ।
ਤੈਨੂੰ ਬੜਾ ਪਤਾ ਵਾ ਕਿੱਦਾਂ ਰੋਹਬ ਝਾੜਦੀ ਆ, ਉਧਰੋਂ ਦੀ ਫੜ ਲਓ, ਗੇਟ ਨੀ ਲੱਗਾ ਤੇ ਫੜ ਲਊ ਮੈਂ ਆਪੇ ਹੀ।
ਮੈਂ ਸੁਣ ਕੇ ਆਵਾਂ ਗੱਲਾਂ ਕੀ ਕਹਿੰਦੇ।
ਗੱਲਾਂ? ਚੱਲ ਜਾ ਜਾ, ਤੇ ਉੱਥੇ ਨਾਂ ਨਾ ਲਈਂ ਮੇਰਾ, ਤੇ ਮੈਨੂੰ ਚੁੱਪ ਕੀਤੇ ਆਣ ਕੇ ਦੱਸ ਦੀਂ ਭਲਾ ਕੀ ਗੱਲਾਂ ਕਰਨ ਡਏ ਆ। ਮੇਰਾ ਸੋਹਣਾ ਪੁੱਤ ਵਾ, ਮੈਂ ਸੋਹਣਾ ਸੂਟ ਬਣਾ ਕੇ ਦੇਣਾ ਤੈਨੂੰ, ਆਈਸਕ੍ਰੀਮ ਲੈ ਕੇ ਦਊਂ, ਕਿਹੜੀ ਕਿਹੜੀ ਤੈਨੂੰ ਚੰਗੀ ਲੱਗਦੀ ਆ?
ਜਿਹੜੀ ਮਰਜ਼ੀ ਲੈ ਆਇਓ।
ਚੱਲ ਠੀਕ ਆ, ਜਾ ਸੁਣ ਜਾ ਕੇ।
ਠੀਕ ਆ, ਮੈਂ ਸੁਣ।
ਗੱਲ ਸੁਣ, ਤੂੰ ਬੁਰਾ ਬਣ ਜਾਣਾ ਗੱਲ ਕਰਕੇ, ਤੂੰ ਇਲੈਕਸ਼ਨ ਲੜਨਾ ਵਾ ਘਰ ਵਿੱਚ ਵੀ ਤੇਰੀਆਂ ਵੋਟਾਂ ਮਾਰੀਆਂ ਜਾਣੀਆਂ? ਤੂੰ ਪਹਿਲਾਂ ਖਿੱਚਿਆ ਹੁੰਦਾ ਇਹਨੇ ਚੱਜ ਨਾਲ, ਤੇ ਏਦਾਂ ਕਿਉਂ ਹੁੰਦਾ ਭਲਾ?
ਆ ਵੀ ਕੁੜੀ ਆ ਨਾ, ਸਵੇਰੇ ਉੱਠ ਕੇ ਸੱਜਰੇ ਗੁਰਦੁਆਰੇ ਜਾਂਦੀ। ਦੂਜੀ ਗੱਲ, ਫਾਰਮ ਭਰ ਕੇ ਆਈ ਕੰਮ ਨੂੰ, ਉਹਨੂੰ ਕੋਈ ਫਿਕਰ ਨਹੀਂ ਹੈਗਾ ਮੇਰੇ ਵਾਲੇ ਨੂੰ।
ਉਹ ਗੱਲ ਛੱਡ ਤੂੰ, ਇਹ ਮੇਰੇ ਪੁੱਤ ਦਾ ਛੱਡ ਦੇ, ਇਹਨੇ ਬਹੁਤ ਵੱਡਾ ਅਫਸਰ ਲੱਗਣਾ। ਜਿੰਨਾ ਪੜ੍ਹਦਾ, ਮੈਂ ਕਦੀ ਕਿਹਾ ਇਹਨੂੰ ਪੜ੍ਹਨ ਵਾਸਤੇ?
ਫੇਰ?
ਆਪੇ ਪੜ੍ਹਦੀ ਆ।
ਇਹ ਆਪੇ ਕੰਮ ਕਰਦੀ ਭੈਣ, ਤੇ ਉਹਨੂੰ ਕਹੀਏ ਤੇ ਮੇਰਾ ਮੁੰਡਾ, ਮੇਰਾ ਮੁੰਡਾ।
ਸੁੱਤਾ ਰਹਿਣ ਦੇ, ਕੋਈ ਗੱਲ ਨਹੀਂ।
ਮੇਰੇ ਪੁੱਤ ਨੇ ਕੀ ਬਣਨਾ, ਤੁਸੀਂ ਪਹਿਲਾਂ ਦੱਸੋ।
ਤੇ ਆਪਣੇ ਬੱਚੇ ਦਾ ਤੂੰ ਹੀ ਸੁਧਾਰ ਕਰਨਾ ਵਾ।
ਆਪਾਂ ਨਾ ਆਪਣੇ ਪੁੱਤ ਤੇ ਛੱਡਿਆ ਵੀ ਜੋ ਬਣਨਾ, ਬੈਂਕ ਵਿੱਚ ਕਲਰਕ ਲੱਗ ਜਾ, ਮੈਨੇਜਰ ਲੱਗ ਜਾ। ਹਾਂ, ਬੈਂਕਰ ਦਾ ਹੀ ਕੰਮ ਕਰਨਾ ਇਹਨੇ।
ਤੂੰ ਦੱਸ ਕੀ ਬਣਨਾ?
ਬੈਂਕ 'ਚ ਲੱਗਣਾ, ਉੱਥੇ ਏਸੀ ਲੱਗਾ ਹੁੰਦਾ ਨਾ।
ਸੁਧਾਰ ਤੇ ਮੈਂ
ਹਾਂ, ਉੱਥੇ ਏਸੀ ਲੱਗਾ ਹੁੰਦਾ, ਬੈਂਕ 'ਚ ਲੱਗਣਾ।
ਨਹੀਂ, ਜੇ ਮੈਂ ਸੁਧਾਰ ਕੀਤਾ ਉਹਦਾ ਤੇ ਫੇਰ ਤੁਸੀਂ ਔਖੇ ਕੋ ਹੁੰਦੇ? ਵੱਜਦੀਆਂ ਜਾ ਤੇ ਕੋਈ ਗੱਲ ਨਹੀਂ।
ਇਹ ਸੁਧਾਰ ਪਹਿਲਾਂ ਕਰਨਾ ਸੀ, ਬਹੁਤ ਦਿਨ ਪਹਿਲਾਂ, ਹੁਣ ਨਹੀਂ ਹੋਣੇ।
ਆਹੋ, ਹੁਣ ਨਹੀਂ ਹੋਣਾ ਇਹ।
ਆਂਦੇ ਹੁੰਦੇ ਵੱਧਦੀਆਂ ਸਜਾਦੜੀਆਂ ਜਾਣ ਸਿਰਾਂ ਦੇ ਨਾਲ, ਹੁਣ ਨਹੀਂ ਕੋਈ ਬਣਨੀ।
ਸੜ ਜਾਣ ਮੇਰੇ ਕਰਮ, ਮੇਰਾ ਬੰਦਾ ਹੀ ਨਹੀਂ ਮੇਰੇ ਵੱਲ ਦਾ। ਕਿੱਦਾਂ ਢੁੰਮ ਢਾਣਾ ਇਕੱਠਾ ਕਰਕੇ ਬੈਠਾ, ਦੇ ਤੇਰੇ ਦੀ ਚੁਗਲੀਆਂ, ਦੇ ਤੇਰੇ ਦੀਆਂ। ਜੇ ਅੰਤਰਾ ਕਿਤੇ ਕੰਧ ਨਾਲ ਲਾ ਕੇ ਸੁਣਨ ਹੀ ਲੱਗੀ ਆ। ਆ ਛੋਕਰੀ ਗੇਟ ਨਹੀਂ ਲੱਗਾ, ਉਧਰ ਜਾ ਕੇ ਸੁਣ ਲਓ। ਮਾਂ ਨੂੰ ਚਾਰ ਰਤੀਆਂ ਵੱਧ ਵਾ ਕਿਤੇ, ਮੈਂ ਤਾਂ ਕਰਮ ਹੀ ਛੱਡ ਗਈ।
ਮੰਮੀ, ਕੀ ਕਰਨ ਡਈ ਆ? ਟੱਬਰ ਸਾਰਾ ਬਾਹਰ ਬੈਠਾ, ਤੂੰ ਅੰਦਰ ਵੜ ਕੇ ਬੈਠੀ ਆ।
ਬੈਠਾ ਰਹਿੰਦੇ ਟੱਬਰ ਨੂੰ, ਟੱਬਰ ਦੀ ਤੇ ਇੱਕ ਸਲਾਹ ਵਾ। ਮੈਨੂੰ ਥੋੜੀ ਮੰਨਦੇ ਆ ਵੀ ਇਹ ਘਰ ਚੋਂ ਵਾ। ਮੈਨੂੰ ਤੇ ਨਾ ਐ ਛਿੜਕ ਕੇ ਸੁੱਟਿਆ ਜਿੱਦਾਂ ਦੁੱਧ ਚੋਂ ਮੱਖੀ ਕੱਢ ਕੇ ਸੁੱਟੀ ਦੀ ਆ। ਇੱਕ ਬੰਦੇ ਦੀ ਸੱਟ ਲੱਗੀ ਕਿਤੇ ਕੰਮ ਕਰਨ ਨੂੰ ਮੇਰਾ ਕੋਈ ਵੱਡੀ ਰੂਹ ਨਹੀਂ ਕਰਨ ਡਈ। ਨਾ ਹੱਥ ਲਾਇਆ ਕਰ, ਇਹੋ ਜਿਹੇ ਕੰਮ ਨਾ ਕਰਿਆ ਕਰ।
ਲਿਆ, ਮੈਂ ਕਿਹਾ ਇੱਥੇ ਤੇਲ ਲਾ ਦਾਂ ਗਰਮ ਗਰਮ।
ਉਦੋਂ ਦਾ ਬਹੁਤ ਲਾਤਾ ਤੇਲ ਤੁਸੀਂ ਸਾਰੇ ਟੱਬਰ ਨੇ, ਤੇਲ ਹੀ ਲਾਉਣ ਡਏ ਜੇ, ਮਸਾਲੇ ਲਾਉਣ ਡਏ ਤੇ ਲੂਣ ਮਿਰਚਾਂ ਭੁੱਕ ਭੁੱਕ ਪਾਉਣ ਡਏ ਜੇ।
ਉਹ
ਆ ਵੇਖ ਲਾ, ਸੱਦੀ ਭੂਆ ਤੇਰੀ ਮੈਂ ਹੀ ਹਾਂ ਵੀ ਮੇਰਾ ਦੁੱਖ ਸੁੱਖ ਸੁਣੂਗੀ, ਤੇ ਕਿੱਦਾਂ ਉੱਥੇ ਆਲੇ ਦੁਆਲੇ ਐ ਬੈਠੀ ਜਿੱਦਾਂ ਪਿੰਡ ਦਾ ਪੰਚਾਇਤ ਘਰ ਬਣਾਇਆ ਇਹਨੇ, ਵੱਡੀ ਪੰਚਾਇਤ ਵਾ। ਹੈਂ, ਤੇ ਦੂਜੀ ਗੱਲ ਸੁਣ ਲਾ, ਇੱਕ ਗੱਲ ਦਿਮਾਗ 'ਚ ਨੋਟ ਕਰ ਲਾ ਪੁੱਤ, ਜੇ ਕਿਤੇ ਮੈਂ ਮਰ ਮੁੱਕ ਗਈ ਨਾ ਤੇ ਕਿਤੇ ਭੂਆ ਕੋ ਪਿੰਨੀਆਂ ਲੈ ਕੇ ਨਾ ਜਾਂਦਾ ਰਵੀਂ, ਐਵੇਂ ਨਾ ਉੱਜੜਦਾ ਰਵੀਂ। ਖਰਚੇ ਬੜੇ ਹੀ ਅੱਜ ਕੱਲ ਭੂਆ ਦੇ, ਤੈਨੂੰ ਨਹੀਂ ਪਤਾ।
ਨਹੀਂ ਜਾਣਾ?
ਨਾ, ਵੜਨਾ ਹੀ ਨਹੀਂ।
ਕਰਦੇ ਕੈਂਸਲ ਵਿਆਹ ਸ਼ਾਦੀ ਤੇ।
ਕਰ ਦੇ, ਕਰੋ ਪੱਛੀ ਲੱਗੇ।
ਬਾਈਕਾਟ ਕਰ ਦਈਏ?
ਕਰ ਦੋ, ਜਦੋਂ ਮੇਰੀ ਨਹੀਂ ਸੁਣੀ ਮੇਰੀ ਤੇ 2 ਮਿੰਟ।
ਤੇਰੀ ਹੁਣ ਕਿਹਨੇ ਸੁਣਨੀ ਹੈ? ਤੇਰੇ ਕਹਿਣ ਤੇ ਕਰ ਦੇਣਾ ਕਿਸੇ ਨੇ? ਤੇਰੀ ਨਹੀਂ ਕਿਸੇ ਨੇ ਮੰਨਣੀ। ਕੋਈ ਬਾਈਕਾਟ ਨਹੀਂ ਹੋਣਾ। ਜੇ ਕਰਨਾ ਉਹਦੇ ਮਾਸੀਆਂ ਦਾ ਕਰਦੇ ਜਿਹੜੀਆਂ ਵਰਦੀਆਂ ਨਹੀਂ
ਨਾ ਵੇ ਪੁੱਤ, ਮੇਰੀ ਸੁਣ ਲੈ ਗੱਲ, ਮਾਸੀ ਕੋ ਦਿਨ ਜਾ ਰਾਤ ਜਾ। ਪੁੱਤ, ਜੇ ਕਿਤੇ ਮੈਂ ਏਦਾਂ ਹੋਵੇਗੀ ਤੇ ਮਾਸੀ ਦਾ ਸਾਥ ਨਾ ਛੱਡੀ, ਮਾਸੀਆਂ ਮਾਵਾਂ ਹੀ ਹੁੰਦੀਆਂ ਵਾ। ਉੱਥੇ ਦਿਨ ਦਿਹਾੜ ਵੀ ਜਾਇਆ ਕਰ।
ਬੜੀ ਤੇ ਹੈ ਨਹੀਂ ਕਦੀ ਇੱਥੇ।
ਲੈ ਆਉਂਦੀ ਆ ਕਿ ਹਲੇ ਤੇ ਉਦੋਂ ਆਈ ਸੀ, ਉਦੋਂ ਤੂੰ ਹੈ ਨਹੀਂ ਸੀ। ਕੋਈ ਨੀ ਕਰਦੀ ਕਿਸੇ ਦਿਨ ਫੋਨ, ਮਿਲ ਕੇ ਜਾਂਦੀ ਆ।
ਕਦੋਂ ਆਈ?
ਕਹਿੰਦੀ ਮੈਂ ਘਿਓ ਜੋੜਿਆ ਵਾ ਤੇ ਮੈਂ ਤੇ ਆਪਣੇ ਭਣੇਵੇਂ ਨੂੰ ਘਿਓ ਦੇ ਕੇ ਜਾਣਾ। ਜਿੰਨਾ ਮਾਸੀਆਂ ਕਰਦੀਆਂ ਨਾ, ਆ ਭੂਆ ਭੂਆ ਨਹੀਂ ਕਰਦੀਆਂ।
ਹਾਂ, ਕਿਉਂ ਜੋੜਨੀ ਤੁਹਾਨੂੰ? 1.5 ਸਾਲ ਹੋ ਚੱਲਿਆ ਵਾ, ਮੈਂ ਇਹੋ ਹੀ ਸੁਣ ਡਿਆ ਵਾਂ। ਹੁਣ ਤੱਕ ਇਹਨੇ ਡਰਮ ਭਰ ਲਿਆ ਹੋਣਾ ਵਾ।
ਟੀਚਰਾਂ ਕਰਦਾ ਰਲ ਗਿਆ ਤੂੰ ਨਾਲ ਹੀ ਘਰਦਿਆਂ ਦੇ ਨਖੱਤਿਆ।
ਉਹ ਸੱਚੀ ਗੱਲ ਹੀ ਕਰਨ ਡਿਆ ਵਾਂ। 1.5 ਸਾਲ ਤੋਂ ਇਹ ਸੁਣ ਡਿਆ ਮੈਂ।
ਤੰਦ ਨਹੀਂ ਤਾਂ ਤੰਦ ਨਹੀਂ
ਮਾਸੀ ਤੇਰੇ ਨੇ ਘਿਓ ਜੋੜਿਆ, ਉੱਲੀ ਲੱਗ ਗਈ ਹੋਣੀ ਘਿਓ ਨੂੰ ਵੀ।
ਤੰਦ ਨਹੀਂ ਤਾਣੀ ਵਿਗੜੀ ਆ, ਜਿਹੜੇ ਰੱਸੇ ਚ ਦੀ ਉਹ ਨਿਕਲੇ ਨਾ, ਉਸ ਜੇ ਤੂੰ ਨਿਕਲ ਆਇਆ ਪੁੱਤ।
ਉਹ ਲੈ ਮੰਮੀ, ਮੈਂ ਤੇਰੇ ਵੱਲ ਦਾ ਹੀ ਆ, ਤੂੰ ਸਮਝਦੀ ਕਿਉਂ ਨਹੀਂ ਆ?
ਮੈਂ ਤਾਂ ਕਹੋਗਾ ਤੇ ਮਾਸੀ ਨੂੰ ਤਾਂ ਤੂੰ ਟੀਚਰਾਂ ਡਿਆ ਕਰਨ।
ਟੀਚਰ ਕੀ ਫਿਰ, ਜਿਹੜੀ ਗੱਲ ਸੱਚੀ ਮੰਮੀ ਉਹ ਸੱਚੀ ਆ।
ਹੈਂ
1.5 ਸਾਲ ਤੋਂ ਸੁਣ ਡਿਆ ਵਾਂ।
ਵੇ ਉਹਨੇ ਜੋੜਿਆ ਸੀ, ਜੋੜਿਆ ਸੀ ਤੇ ਉਹ ਉਹਦੀ ਗਾੜੀ ਆਈ ਸੀ ਨਨਾਣ, ਉਹ ਲੈ ਗਈ ਆ।
ਹੂੰ ਹੂੰ ਹਾਂ,
ਆਹੋ, ਤੇ ਹੁਣ ਤੇ ਪੁੱਤ ਆਂਦੀ ਮੈਂ ਜੋੜਿਆ ਸੋਹਣੇ ਬੜੇ ਕੱਪੜੇ ਆਂਦੀ।
ਕਿੰਨਾ?
ਹੈਂ?
ਕਿੰਨਾ?
2 ਕਿੱਲੋ ਕੁ ਤੇ ਹੋਣਾ ਹੀ ਆ।
ਹਾਂ, ਸਾਲ ਹੋ ਗਿਆ 2 ਕਿਲੋ ਘਿਓ ਜੋੜਿਆ ਵਾ।
ਵੇ ਵਿੱਚ ਤੈਨੂੰ ਦੱਸਣ ਡਈ ਆ ਵੀ ਉਹਦੀ ਨਨਾਣ ਲੈ ਗਈ ਸੀ। ਤੇ ਤੂੰ ਮੇਰੀ ਗੱਲ ਸੁਣ, ਮੇਰਾ ਹੀ ਬਣ ਜਾ, ਕਿਤੇ ਪੜਦੇ ਨਾ ਜਾ, ਭਲਾ ਕੀ ਗੱਲਾਂ ਕਰਦੇ ਆ, ਕੰਨ ਲਾ ਕੇ ਸੁਣਿਆ ਕਰ, ਲਾਗੇ ਬਹਿ ਜਾ। ਉਹ ਕੁੜੀ ਵੇਖ ਲੈ ਕਿਦਾਂ ਗੋਦੀ 'ਚ ਵੜ ਵੜ ਬੈਠੀ ਆ।
ਕਰਦਾ ਵਾਂ। ਉਹ ਚੱਲਦਾ, ਮੈਂ ਉੱਥੇ ਚੱਲਿਆ ਵਾਂ। ਉਹ 50 ਰੁਪਈਏ ਦੇ ਯਾਰ, ਤੇਲ ਪਾਉਣਾ ਮੋਟਰਸਾਈਕਲ 'ਚ।
ਭੂਆ ਆਈ ਆ, ਮੰਗ ਲਾ ਭਲਾ ਦਿੰਦੀ ਆ। ਕਹਿ
ਆਹੋ, ਮੰਗ ਲਾ ਭੂਆ ਕੋ।
ਲੈ ਭੂਆ ਤੇ ਜਾਨਵਰ ਦਿੰਦੀਆਂ ਵਾ ਤੇ ਇਹ ਤੇ ਫਿਰ 50 ਰੁਪਈਏ ਆ।
ਆਪ ਦੇ ਕੇ ਜਾਵੇ, ਦੇ ਕੇ ਜਾਵੇ ਤਾਂ ਮੈਂ ਤੇ ਬਥੇਰਾ ਲਾਗੇ ਤੁਰ ਫਿਰ ਕੇ ਆ ਜਾਂਦਾ ਹੁੰਦਾ, ਦੇ ਕੇ ਨਹੀਂ ਜਾਂਦੀ ਜਾਣ ਲੱਗੇ।
ਤੁਰ ਫਿਰ ਕੇ ਆਉਣਾ ਵਾ, ਲਾਗੇ ਬਹਿ, ਗੋਡੇ ਗਿੱਟੇ ਨੱਪੀ ਦੇ, ਮੇਰੀ ਭੂਆ ਮੇਰੀ ਲੱਖਾਂ ਚੋਂ ਕੱਲੀ ਏਦਾਂ
ਉਹ ਨਹੀਂ ਦੇਣ ਲੱਗੀ, ਜਾਣ ਲੱਗੀ ਦੇ ਕੇ ਜਾਂਦੀ ਹੁੰਦੀ।
ਆ। ਤੇਰੇ ਇਰਾਦੇ ਨਹੀਂ ਆ ਭੂਆ ਕੋ ਪਿਆਰ ਪਿਊਰ ਲੈਣ ਦੇ। ਅਗਲੀ 4 ਦਿਨ ਰਹਿ ਕੇ ਆਈ ਓ ਤੇ ਦੋ ਸੂਟ ਟਈਏ ਵਰਗੇ ਤੇ 500 ਦਾ ਨੌਰ ਘੜਕੜਾ ਲੈ ਕੇ ਆਈ ਆ।
ਮੈਂ ਵੀ ਜਾ ਕੇ ਆਵਾਂ।
ਜੇ ਉਹ ਪਿਆਰ ਤੇ ਰਹਿ, ਤੈਨੂੰ ਤੇ ਮੈਂ ਆਖਿਆ ਜਾਇਆ ਕਰ, ਮੋਹ ਪਾਇਆ ਕਰ ਮੇਰੇ ਹੁੰਦਿਆਂ ਹੁੰਦਿਆਂ ਪਾ।
ਹੁਣ ਇਹਨੂੰ ਬਾਈਕਾਟ ਕਰਨ ਡਈ, ਹੁਣ ਤੂੰ ਆਂਦੀ ਮੋਹ ਬਾ, ਤੇਰਾ ਨਹੀਂ ਪਤਾ ਲੱਗਦਾ।
ਉਹ ਚੱਲ ਭੂਆ ਵੀ ਧੀਆਂ ਹੁੰਦੀਆਂ।
ਮੰਮੀ। ਸੱਚ ਦੱਸੀ, ਤੇਰੇ ਕੋਲ ਗੁੱਜੀ ਤੇ ਨਹੀਂ ਵੱਜੀ ਸਿਰ ਸੁਰ ਚ?
ਵੱਜੀਆਂ ਤੇ ਬਥੇਰੀਆਂ ਪੁੱਤ, ਵੱਜੀਆਂ ਗੁੱਝੀਆਂ ਵਾ।
ਹੂੰ।
ਹੁਣ ਨਾ ਟੱਬਰ ਦੇ ਸਾਹਮਣੇ ਆਂਦੇ ਹੁੰਦੇ ਆ, ਝੱਗਾ ਚੁੱਕਿਆ ਆਪਣਾ ਢਿੱਡ ਨੰਗਾ ਹੁੰਦਾ। ਜੇ ਮੈਂ ਹੁਣ ਦੱਸੂਗੀ ਇਹਨਾਂ ਨੂੰ ਤੇ ਮਖੌਲ ਉਡਾਉਣਗੇ। ਮੈਂ ਸ਼ਰਮਿੰਦਿਆਂ ਦੇ ਤਾਂ ਤੁਰੀ ਫਿਰਦੀ ਆ, ਮੇਰਾ ਤੇ ਅੰਗ ਅੰਗ ਦੁਖਣ ਡਿਆ ਈ ਓ।
ਨਹੀਂ, ਸਿਰ 'ਚ ਵੱਜੀ ਆ ਤਾਂ ਹੀ।
ਆਹੋ। ਕਿਉਂ?
ਨਹੀਂ, ਕੋਈ ਨਹੀਂ।
ਕੀ ਤਾਂ ਹੀ ਪੁੱਤ, ਦੱਸੀ ਮਾੜਾ ਜਿਹਾ।
ਫਰਕ ਪੈ ਗਿਆ ਦਿਮਾਗ ਤੇਰੇ 'ਚ।
ਹਾਏ, ਮੇਰੇ ਚ?
ਹੁਣ ਤੂੰ ਬਾਈਕਾਟ ਕਰਨ ਡਈ, ਹੁਣ ਇਹ ਪਿਆਰ ਪਾ।
ਉਹ ਸੱਚੀ ਪੈ ਗਿਆ ਵਾ?
ਹੈਗਾ ਹੈਗਾ ਵਾ।
ਹਾਏ ਵੀ ਮੈਨੂੰ ਪੁੱਤ ਡਾਕਟਰ ਦੇ ਲੈ ਜਾ। ਵੇ ਮੈਂ ਤੇ ਮੇਰੇ ਤੇ ਇੰਨੀਆਂ ਸਕੀਮਾਂ ਫੇਲ ਹੋ ਜਾਣੀਆਂ, ਦਿੱਤੇ ਰੱਖੇ ਟੱਕੇ ਸਾਰੇ।
ਰੁਪਈਏ 50 ਦੇ, ਪਖੰਡ ਜੇ ਨਾ ਕਰ।
ਹਾਏ ਵੇ ਮੈਂ ਕਈਆਂ ਨੂੰ ਦਿੱਤੇ ਹੀ ਟੱਕੇ ਰੱਖੇ, ਮੈਨੂੰ ਭੁੱਲ ਨਾ ਜਾਵਾਂ। ਪੁੱਤ, ਆਹ ਜਿਹੜੀ ਪੇਟੀ ਹੈ ਨਾ, ਇਹ 'ਚ ਡੱਬੀਆਂ ਵਾਲਾ ਕੇਸ ਸੀ ਉਹ ਕਾਲਾ, ਉਹ 'ਚ ਨਾ 6,500 ਰੁਪਈਆ ਮੈਂ ਜੋੜ ਕੇ ਰੱਖਿਆ ਈ ਉਹ।
ਹਾਂ ਹਾਂ। ਹੂੰ। ਹੂੰ।
ਤੇ ਨਾਲ ਦੀ ਨੁੱਕਰ 'ਚ ਹੀ ਇੰਨਾ ਕੁ ਬਟੂਆ ਪਿਆ ਵਾ, ਉਹ 'ਚ ਪੁੱਤ ਗਹਿਣਾ ਪਿਆ ਸੀ ਉਹ।
ਠੀਕ ਆ।
ਜੇ ਮੈਨੂੰ ਕੁਛ ਹੋ ਜਾਊਗਾ ਨਾ ਤੇ ਮੇਰਾ ਪੁੱਤ ਸਾਂਭ ਲਈ, ਕਿਤੇ ਇਹਨਾਂ ਦੇ ਹੱਥ ਨਾ ਲੱਗ ਜੇ।
ਕੁਛ ਨਹੀਂ ਹੋਣਾ। ਨਹੀਂ ਲੱਗਦਾ, ਹੁਣ ਮੇਰੇ ਹੱਥ ਹੀ ਲੱਗੂਗਾ।
ਹੈਂ?
ਕੁਛ ਨਹੀਂ, ਮੈਂ ਹਾਂ ਇੱਥੇ ਰਹਿ ਤੂੰ ਬਹਿ।
ਹਾਏ ਸੱਚੀ ਮੇਰੇ ਦਿਮਾਗ 'ਚ ਨੁਕਸ ਪੈ ਗਿਆ, ਉਹ ਮੁੰਡਾ ਮੈਨੂੰ ਟੀਚਰਾਂ ਕਰਦਾ ਵਾ। ਨਹੀਂ ਨਹੀਂ, ਦਵਿੰਦਰ ਤੇ ਲੋਕਾਂ ਨੂੰ ਨਾ ਸਦਾਈ ਕਰਕੇ ਰੱਜੇ ਤੇ ਆਪਣੇ ਦਿਮਾਗ 'ਚ ਨੁਕਸ ਕਿੱਦਾਂ ਪਾ ਸਕਦੀ ਹਾਂ? ਹੁਣ ਕਿਤੇ ਨਾ ਗਲਤੀ ਲੱਗਦੀ ਆ।
ਦੀਦੀ ਪ੍ਰੀਤ ਨੇ ਅੱਜ ਅੰਬ ਬੰਨ ਹੀ ਦਿੱਤਾ ਫਿਰ ਹੈਂ।
ਇਹ ਨਾ ਜਦੋਂ ਲੰਘੀ ਦਾ ਨਾ ਤੇ ਸਾਰਿਆਂ ਦੇ ਮੂੰਹ ਤੇ ਵੱਜਦਾ ਸੀ ਟਾਹਣੀਆਂ ਜੀਆਂ।
ਹਾਂ, ਖਿੱਲਰ ਗਿਆ ਵਾ ਨਾ ਸਾਰਾ ਹੀ।
ਇਕੱਠਾ ਕਰਕੇ ਬੰਨ ਦਿੱਤਾ ਮੈਂ।
ਚੱਲ ਵਧੀਆ ਕੀਤਾ ਵਾ।
ਕਿੱਧਰੋਂ ਆਈ ਆ?
ਮੈਂ ਦੁਕਾਨ ਨੂੰ ਗਈ ਸੀ ਤੇ ਉਹ ਦੁਕਾਨ ਬੰਦ ਤੇ ਮੈਂ ਮੁੜ ਆਈ ਆ।
ਅੱਛਾ ਅੱਛਾ।
ਹਾਂਜੀ, ਉਹ ਭੈਣ ਆਈ ਸੀ, ਭੈਣ ਚਲ ਗਈ?
ਭੈਣ ਹੁਣੇ ਗਈ ਅਜੇ।
ਠੀਕ ਆ।
ਆਹ।
ਹੋਰ ਵੇਖੀ ਨੀ ਕਦੀ ਦਵਿੰਦਰ, ਕਿੱਥੇ ਰਹਿੰਦੀ ਅੱਜ ਕੱਲ੍ਹ?
ਰਹਿਣਾ ਕਿੱਥੇ ਆ? ਕੜੇ ਦਾ ਰੌਲਾ ਨਹੀਂ ਪਿਆ ਘਰ 'ਚ? ਕੜਾ ਕਿਤੇ ਆਪਣੀ ਮੰਮੀ ਨੂੰ ਦਿੱਤਾ ਸੀ, ਉਹਨੇ ਪਾਇਆ ਸੀ ਗਹਿਣੇ ਤੇ ਪੈਸੇ ਜ਼ਿਆਦਾ ਚੁੱਕਦੀ ਰਹੀ ਤੇ ਵਰਤਿਆ ਗਿਆ, ਸਾਰਾ ਖਤਮ ਹੋ ਗਿਆ। ਤੇ ਸਾਨੂੰ ਇੱਥੇ ਕਹਿ ਦਿੱਤਾ ਵੀ ਮੇਰਾ ਘਰੇ ਕਿਸੇ ਨੇ ਤਾਂ ਠਾਂ ਕਰ ਲਿਆ ਵਾ। ਬਾਬਾ ਤਾਰਾ ਆਂਦਾ ਸਵਾ ਮਹੀਨੇ 'ਚ ਘਰੋਂ ਲੱਭ ਜਾਣਾ ਵਾ।
ਅੱਛਾ। ਅੱਛਾ।
ਲੜਾਈ ਘੋਲ ਇੰਨਾ ਪਿਆ ਰਿਹਾ ਤੇ ਉਹ ਹੁਣ ਪਤਾ ਲੱਗਾ ਮਾਂ ਆਈ ਪਰਸੋਂ ਚੌਥ ਜੇ ਮਾਂ ਆਈ ਤੇ ਮਾਂ ਨੇ ਦੱਸਤਾ ਵੀ ਪੁੱਤ ਮੈਂ ਬੋਲਦੀ ਸੱਚ, ਮੇਰੇ ਕੋਲ ਗਿਆ ਖਾਦਾ, ਜਦੋਂ ਪੈਸੇ ਹੋਣਗੇ ਬਣਾ ਦੂੰਗੀ।
ਅੱਛਾ।
ਤੇ ਜੋਬਨ ਨੇ ਗੁੱਸੇ ਜਾਣ ਕੇ ਲਾਈਆਂ ਚਾਰ ਵੀ ਤੂੰ ਕਿਉਂ ਝੂਠ ਬੋਲਿਆ।
ਨਹੀਂ ਚਾਹੀਦਾ ਨਹੀਂ ਇਹਨੂੰ ਝੂਠ ਬੋਲਣਾ, ਚਲੋ ਉਹਨੂੰ ਦੱਸ ਦਿੰਦੀ।
ਤੇ ਭੈਣ ਆਂਦੀ ਮੈਨੂੰ ਫੋਨ ਕੀਤਾ ਵੀ ਅੱਜ ਤੇ ਹੁਣੇ ਹੀ ਆ, ਨਹੀਂ ਤੇ ਮੈਂ ਸਾਰੀ ਉਮਰ ਨਹੀਂ ਤੇਰੇ ਕੋਲ ਵੜਨਾ।
ਅੱਛਾ।
ਉਹ ਵਿਚਾਰੀ ਭੱਜੀ ਆਈ ਤੇ ਕੱਖ ਨਹੀਂ, ਉਹਨੇ ਕੀ ਕਹਿਣਾ ਸੀ? ਜੇ ਉਹ ਇਹਦੇ ਵੱਲ ਦੀ ਕਰਦੀ ਤੇ ਘਰਦਿਆਂ ਤੇ ਬੁਰੀ, ਘਰਦਿਆਂ ਦੀ ਕਰਦੀ ਤੇ ਇਹਨੇ ਨਹੀਂ ਛੱਡਣਾ ਉਹਨੂੰ।
ਬੁਰੀ। ਸਹੀ ਗੱਲ ਹੀ।
ਤੇ ਉਹਨੇ ਤੇ ਫਿਰ ਜੋਬਨ ਨੂੰ ਸਮਝਾਇਆ ਹੀ ਉਹ ਵੀ ਚੱਲ ਹੱਥ ਨਹੀਂ ਚੁੱਕੀਦਾ ਹੋਈਦਾ, ਤੇ ਚੱਲ ਗਈ ਵਿਚਾਰੀ, ਉਹਨੇ ਕਹਿਣਾ।
ਉਹਨੇ ਕੀ ਕਹਿਣਾ ਵਾ?
ਸੱਦਣਾ ਸੀ ਤੇ ਆਪਣੀ ਮਾਂ ਨੂੰ ਸੱਦਦੀ, ਨੂੰ ਪਤਾ ਲੱਗਦਾ।
ਲੱਗਦਾ।
ਹਾਂ ਹਾਂ, ਏਦਾਂ ਦੇ ਤਾਂ ਕੰਮ ਹੀ ਇਹਦੇ ਭੈਣਾਂ ਨੇ।
ਮਾਂ ਨੂੰ ਕੀਤਾ ਹੀ ਉਹ ਫੋਨ, ਏਡੀ ਕਿਹੜੀ ਗੱਲ ਈ ਓ। ਸਹੀ ਗੱਲ ਵਾ, ਇਹ ਨਾ ਸੁਧਰੀ ਗੱਲ ਕਾਦੀ।
ਗੱਲ ਚੀਜ਼ ਵਰਤਣ ਦੀ ਨਹੀਂ, ਝੂਠ ਕੋ ਬੋਲਿਆ? ਜੇ ਤੁਹਾਡੇ ਕੋ ਬੋਲਿਆ, ਘੱਟੋ ਘੱਟ ਜੋਬਨ ਨੂੰ ਤੇ ਦੱਸ।
ਬੋਲਿਆ। ਦੱਸ ਦਿੰਦੀ, ਚਲ ਉਹਨਾਂ ਗੱਲ ਸ਼ੇਅਰ ਕਰ ਲੈਂਦੀ ਵੀ ਆਹ ਗੱਲ ਹੋਈ ਆ, ਤੇ ਚਲੋ ਤੈਨੂੰ ਨਾ ਹੀ ਕੁੱਟਦਾ ਮਾਰਦਾ।
ਆਹ ਗੱਲ। ਤੇ ਮੰਨਦੀ ਤੇ ਫਿਰ ਤੈਨੂੰ ਪਤਾ ਹੈ ਹੀ ਨਹੀਂ ਆਪਣੀ ਗਲਤੀ ਮੰਨਦੀ ਆ ਨਾ, ਆਪਣੀ ਮਰਜ਼ੀ ਕਰਨੀ।
ਕਰਦੀ ਨਾ, ਕਰਦੀ ਮਰਜ਼ੀ ਆਪਣੀ। ਆਹੋ।
ਕੀ ਕਰੀਏ ਭੈਣਾ, ਆ ਹੀ ਨਾ ਜਾਵੇ, ਆ ਜਾ।
ਚੱਲ ਕੀ ਕਰਨਾ ਈ। ਮੈਂ ਨਹੀਂ, ਚੱਲ ਚੱਲਾਂ, ਆਜੋ, ਮੈਂ ਤਾਂ ਆਖਣ ਡਈ ਤੁਸੀਂ ਆਜੋ।
ਨਾ ਨਾ, ਕੰਮ ਪਿਆ।
ਹਾਏ ਰੱਬਾ, ਬਾਹਰ ਨਿਕਲਣ ਨੂੰ ਤੇ ਜੀ ਨਹੀਂ ਡਿਆ ਕਰਨ। ਜੇ ਕਿਸੇ ਨੇ ਇਦਾਂ ਵੇਖ ਲਿਆ ਤੇ ਬੇਇੱਜ਼ਤੀ ਵੀ ਬੜੀ ਆ ਕਿ ਦਵਿੰਦਰ ਕੌਰ ਨੇ ਜੁੱਤੀਆਂ ਖਾ ਲਈਆਂ।
ਲੈ ਅੱਜ ਤੇ ਸੁੱਖ ਨਾਲ ਮਸਾਨ ਵੀ ਬਾਹਰ ਨਿਕਲਿਆ, ਐ ਮੂੰਹ ਲੁਕਾਉਣ ਡਈ ਆ ਜਿੱਦਾਂ ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੁੰਦਾ, ਪਰ ਅੱਜ ਇਹਨੂੰ ਆਵਾਜ਼ ਮਾਰਦੀ ਆ।
ਦੇਖਾਂ, ਲੱਗਦਾ ਮੇਰੇ ਵੱਲ ਆਉਣ ਡਈ, ਮੰਮੀ ਨੇ ਆਵਾਜ਼ ਦੇਣੀ।
ਪਿੰਦਰੇ ਆ ਜਾ, ਕਿੱਧਰ ਭੱਜੀ ਜਾਣ ਡਈ ਆ? ਕਿੰਨੇ ਦਿਨ ਹੋ ਗਏ ਕਿਤੇ ਬਾਹਰ ਨਹੀਂ ਨਿਕਲੀ, ਆ ਜਾ ਘੜੀ ਬਈਏ।
ਨਹੀਂ, ਮੈਂ ਨਹਾ ਕੇ ਹਟੀ ਸੀ, ਮੈਂ ਤਾਂ ਇੱਧਰ ਨੂੰ ਵੇਖਿਆ ਨਹੀਂ, ਮੈਂ ਫੇਰ ਆਉਂਗੀ।
ਹਟੀ ਆ, ਅਸੀਂ ਕਿਹੜਾ ਨਹਾਤੇ ਨੇ, ਆ ਜਾ ਘੜੀ ਬਈਏ।
ਨਹੀਂ ਨਹੀਂ, ਮੈਂ ਕਹਿਣ ਡਈ ਹਾਂ ਵੀ ਚੱਲ ਹਨਾ ਗਰਮੀ ਜੀ ਬੜੀ ਹੋਈ ਆ।
ਚੱਲ ਆਇਆ, ਕੋਈ ਨੀ, ਗਰਮੀ ਏਦਾਂ ਹੀ ਆ ਕੇ।
ਆ ਹੋਰ ਸੁਣਾ ਤੂੰ?
ਠੀਕ ਆ, ਤੂੰ ਦੱਸ ਆਪਣਾ।
ਸਿਰ ਜਿਹਾ ਬੜਾ ਦੁਖਣ ਡਿਆ ਸੀ ਤੇ ਮੈਂ ਨਾ ਉਹਦਾ ਕਰਕੇ ਏਦਾਂ ਚੁੰਨੀ ਜਿਹੀ ਲਈ, ਵੈਸੇ ਵਲੇਟਾਂ ਆਂਦੇ ਹੁੰਦੇ ਆ, ਹਵਾ ਜੀ ਨਾ ਲੱਗੇ ਤੇ ਫਿਰ ਸਿਰ ਦੁਖਣ ਵੜ ਜਾਂਦਾ।
ਇੰਨੀ ਗਰਮੀ 'ਚ ਹਵਾ ਲੱਗਣ ਦੀ ਸਿਰ ਨੂੰ?
ਆਹੋ
ਸਿਆਲ 'ਚ ਤੇ ਸੁਣਿਆ ਹਵਾ ਪੈਂਦੀ ਸਿਰ ਨੂੰ।
ਮੇਰਾ ਨਾ ਕੀ ਆਂਦੇ ਹੁੰਦੇ ਆ, ਜੁੱਸਾ ਹੀ ਏਦਾਂ ਦਾ ਵਾ।
ਕਿ ਭੈਣਾ ਲਾ ਦੇ ਸਿਰ ਬੱਲੂ, ਪਤਾ ਵਾ ਮੈਨੂੰ ਜਿੱਦਣ ਕੁੱਟਣ ਡਿਆ ਤੈਨੂੰ ਤੇ ਮੈਂ ਘਰੇ ਬੁੜ ਬੁੜ ਤੁੜ ਤੁੜ ਕਰਨ ਡਈ ਸੀ।
ਹਾਂ ਨਹੀਂ ਨਹੀਂ ਮਨਜੀਤ, ਤੈਨੂੰ ਵਹਿਮ ਹੀ ਲੱਗਾ ਵਾ। ਅਸੀਂ ਹਾਸਾ ਮਜ਼ਾਕ ਹੀ ਏਦਾਂ ਕਰਦੇ ਆ ਤੇ ਹਾਸੇ ਮਜ਼ਾਕ ਮਜ਼ਾਕ ਚ ਬੰਦਾ ਮੇਰਾ ਤੇ ਰੱਬ ਦਾ ਰੂਪ ਆ, ਕਦੀ ਮੈਨੂੰ ਫੁੱਲ ਦੀ ਨੀ ਲਾਈ ਜਿਉਂ ਵਿਆਹ ਹੋਇਆ ਇੰਨੇ ਸਾਲ ਹੋ ਗਏ ਆ।
ਹਾਂ ਪਤਾ ਮੈਨੂੰ।
ਹੈਂ? ਅੱਗ ਹੈਂ?
ਪਤਾ ਮੈਨੂੰ ਜਿਹੜਾ ਫੁੱਲਦਾ ਹਾਸੇ ਮਜ਼ਾਕ ਚ ਆ ਨੀਲ ਹੀ ਪਾ ਦਿੱਤੇ ਆਵੇ ਕਿਤੇ ਕਿੱਦਾਂ।
ਉਹ ਨਹੀਂ ਨੀ ਭੈਣੇ, ਇਹ ਤੇ ਮੈਂ ਜਦੋਂ ਆਖਿਆ ਵੀ ਪਰੇ ਹੋਵੇ ਕੰਮ ਕਰਾਂ ਜਾ ਕੇ ਤੇ ਉਹ ਬੂਹੇ ਨਾਲ ਵੱਜ ਗਏ।
ਹਾਂ, ਆ ਵੀ ਬੂਹੇ ਨਾਲ ਤਾਂ ਹੀ ਵੱਜ ਗਿਆ ਹੋਣਾ।
ਹਾਏ ਹਾਏ ਨੀ ਆਹ ਕੜੇ ਪੈ ਜਾਂਦੀ ਲੱਤ ਨੂੰ, ਪਤਾ ਨੀ ਕਮਜ਼ੋਰੀ ਜੀ ਬੜੀ ਹੋਈ ਆ। ਤੇ ਵੇਖ ਇੱਧਰ ਆਹ ਗੱਲਾਂ ਬਣਾਉਣ ਨੂੰ ਤੇ ਆ ਕਿਤੇ ਮੇਰੀ ਜਠਾਣੀ ਅੱਤ ਦੀਆਂ ਬਣਾਉਂਦੀ ਓ, ਪਰ ਮੇਰਾ ਬੰਦਾ ਤੇ ਰੱਬ ਦਾ ਰੂਪ, ਉਹ ਨੀ ਮੈਨੂੰ ਕੁਛ ਆਂਦਾ ਹੁੰਦਾ।
ਹਾਂ ਹੋਈ ਆ।
ਉਹ ਮਾਰਨਾ ਮਾਰਨਾ ਤੇ ਦੂਰ ਦੀ ਗੱਲ, ਹੁਣ ਤੇ ਮੈਨੂੰ ਕਿਤੇ ਏਦਾਂ ਨੀ ਕਦੀ ਲਾਇਆ।
ਏਦਾਂ ਹੀ ਆ। ਮੈਂ ਕਿੱਥੇ ਰਹਿਨੀ ਆ?
ਹੈਂ?
ਮੈਂ ਕਿੱਥੇ ਰਹਿਨੀ? ਮੈਂ ਵੀ ਇਸੇ ਵਿਹੜੇ 'ਚ ਹੀ ਰਹਿਨੀ।
ਨਹੀਂ ਓਦਾਂ ਹੀ ਆ, ਮੇਰੀ ਸੱਸ ਨੂੰ ਗੱਲਾਂ ਬਣਾਉਣ ਦੀ ਵਾਦੀ। ਇਹ ਨਾ ਤੇਰਾ ਦੁੰਦਣਾ ਜਿਹਾ ਵਜਾ ਨਾ ਕਰਾਂ ਜੀ, ਨਹੀਂ ਤੇ ਉਹ ਪਿਛਲੇ ਅੰਦਰ ਕੀ ਪਤਾ ਲੱਗਦਾ ਕੀ ਬਣ ਡਿਆ ਕੀ ਨਹੀਂ ਕਿਸੇ ਨੂੰ।
ਪ੍ਰੀਤ ਨੇ ਦੱਸਿਆ ਸੀ।
ਆ ਵੇਖ ਲਾ, ਇਹਦਾ ਬਹਿ ਜੇ ਬੇੜਾ ਨਹੀਂ, ਇਹ ਵਿੱਚੇ ਵਿੱਚ ਪਿੜੀਆਂ ਵੱਢਦੀ ਓ। ਲੋਕੀ ਵੇਲਾ ਘਰਾਂ ਦੇ ਕਿੱਦਾਂ ਢੱਕਣ ਢੱਕਦੇ ਆ, ਪਰ ਨਾ ਇਹਨਾਂ ਦੇ ਤੇ ਸਾਰੇ ਪਵਾੜੇ ਆ ਜੇ ਸੱਚ ਪੁੱਛੇ ਤੇ। ਓਦਾਂ ਮੈਂ ਹੈ ਨਹੀਂ ਅੰਦਰੇ ਮਰੀਆਂ ਵਾਂ। ਵੇਖ ਨਨਾਣ ਮੈਨੇ ਕੜਾ ਪਾਇਆ, ਮੈਂ ਵੇਚ ਲਾਂ ਮੈਂ ਖਾ ਲਾਂ, ਇਹਨਾਂ ਦੇ ਕੀ ਵੱਖੀ ਪੀੜ।
ਹੂੰ
ਇਹਨਾਂ ਨੂੰ ਅੱਗ ਹੀ ਲੱਗੀ, ਕਿੱਥੇ ਚਲ ਗਿਆ, ਗੋਲ ਮੋਲ ਕਰ ਗਈ ਉਹ ਛੋਕਰੀ, ਭੋਰਾ ਭਰ ਛੋਕਰੀ ਮੈਨੂੰ ਚਲਿੱਤਰ ਕਰੇ ਮੇਰੇ ਗਾਲੀ। ਉਹ ਹੱਥ 'ਚ ਗਈ ਵਾਵਾ ਨੀਲ ਪਾਈ ਆ, ਚਾਚੇ ਨੇ ਵਾਵਾ ਮਾਰਿਆ, ਦੱਸ ਚਟਨੀ ਬਣਾਈ, ਕਈ ਕੋ ਦੱਸਦੀ।
ਹੂੰ
ਉਹਨੂੰ ਸ਼ਰਮ ਨਹੀਂ ਆਉਂਦੀ? ਜਿੱਦਾਂ ਦੀ ਮਾਂ ਉਦਾਂ ਦੀ ਧੀ। ਉਹਨੂੰ ਚੰਗਾ ਭਲਾ ਅਗਲੇ ਸਿਖਾਵੇ ਬਗਾਨੇ ਘਰ ਜਾਣਾ ਵਾ। ਉਹ ਕੜੇ ਤੋਂ ਹੀ ਸਿਆਪੇ ਪਏ ਹੀ ਉਹ, ਤੇ ਉਹ ਮਾਤਾ ਨੇ ਚੁੱਕ ਚੁਕਾ ਕੇ ਅੰਦਰ ਘੱਲਤਾ, ਕੜੇ ਮੇਰੇ ਮਾਰ ਤੱਤੇ ਕਰਾ ਤੇ ਤੇਰੇ ਕੋਲ ਕਾਹਦਾ ਲਕਾ ਵਾ?
ਲਕਾ ਤੇ ਚੱਲ ਤੂੰ ਰੱਖਣ ਡਈ, ਹੁਣ ਉਹ ਗੱਲ ਮੈਂ ਸ਼ੋਅ ਕਰਦੀ ਤੇ ਤੂੰ ਸ਼ੋਅ ਹੋ ਗਈ। ਮੇਰੀ ਗੱਲ ਸੁਣ ਵੀ ਤੂੰ ਹੀ ਨਾ ਕੜਾ ਖਾਂਦੀ।
ਨਹੀਂ ਮੈਂ ਕੜਾ ਉਹ, ਤੂੰ ਵੀ ਉਹ ਗੱਲ ਕਹਿਨੀ ਮੈਂ ਖਾਦਾ। ਕਿਤੇ ਮਾਂ ਮੇਰੀ ਵਿਚਾਰੀ ਬਿਮਾਰ ਪਈ ਸੀ ਮੰਜੇ ਤੇ, ਤੇਰੇ ਕੋਲ ਕਾਹਦਾ? ਮੇਰਾ ਤੇ ਉਹਦਾ ਪੇਕਾ ਪਰਿਵਾਰ ਤੈਨੂੰ ਪਤਾ ਕਿੰਨਾ ਤਗੜਾ ਸਹਿੰਦੇ ਆ। ਉਹ ਭਰਾ ਮੇਰੇ ਨੇ ਬੜੇ ਚਿਰਾਂ ਦਾ ਬਾਹਰ ਗਿਆ, ਪੁੱਛਦਾ ਗਿੱਛਦਾ ਨਹੀਂ, ਤੈਨੂੰ ਪਤਾ ਤੇ ਹੈਗਾ ਹੀ ਆ।
ਤੇ
ਤੇ ਉਹਨੇ ਪੈਸੇ ਪੂਸੇ ਨਹੀਂ ਪਾਏ ਤੇ ਵਿਚਾਰੀ ਨੂੰ ਲੋੜ ਸੀ ਗਰੀਬਣੀ ਨੂੰ। ਤੇ ਵੇਖ ਮਨਜੀਤ ਜੀ, ਉਹਨੇ ਕਿਤੇ ਵਿਚਾਰੀ ਨੇ ਉਹਦੇ ਕੋਲ ਪੂਰਾ ਹੀ ਹੋ ਗਿਆ ਤੇ ਖਾਧਾ ਹੀ ਗਿਆ, ਤੇ ਇਹ ਥੋੜੀ ਵੀ ਬਦਨਾਮ ਹੀ ਕਰਨਾ ਮਾਪੇ ਪੇਕਿਆਂ ਨੂੰ, ਵਿਚਾਰਿਆਂ ਨੇ ਬਣਾ ਹੀ ਦੇਣਾ ਸੀ।
ਹਾਂ ਲੋੜ ਹੀ।
ਇਹਨਾਂ ਨੇ ਕਿਤੇ ਸਾਰੇ ਟੱਬਰ ਨੇ ਮੇਰੇ ਨੱਕ 'ਚ ਹੀ ਦਮ ਕਰਤਾ।
ਤੇ ਹੁਣ ਕੀ ਫਾਇਦਾ ਹੋਇਆ?
ਹੈਂ
ਮੋਰ ਤੇ ਤੇਰੇ ਤੱਤੇ ਹੋਏ ਨਾ।
ਨਹੀਂ ਹੋਏ ਵੀ ਇਹਨਾਂ ਦੀ ਵਜ੍ਹਾ ਨਾ, ਇਹਨਾਂ ਨਖੱਤਿਆਂ ਦਾ ਬਹਿਣਾ ਹੀ ਬੇੜਾ ਵੇਖੀ, ਜਿਨ੍ਹਾਂ ਨੇ ਮੇਰੇ ਤੇ ਤੇਰੇ ਨਾਲ ਕਿੱਦਾਂ ਮਾਰਿਆ ਨਖੱਤੇ ਨੇ, ਵੇਖਿਆ ਨਹੀਂ ਕਿਤੇ ਮਾਰ ਲੱਗਿਆ ਹੋਵੇ। ਵੇਖ ਭਲਾ ਕਿੰਨਾ ਕਾ ਉਹਦਾ ਮੈਂ
ਹਾਂ ਵੇ ਨੀ ਵਾਵਾ ਪਾਏ ਆ ਕਿ ਬਾਹਾਂ ਤੇ ਵੀ, ਇੱਧਰ ਵੀ ਆ, ਮੱਥੇ 'ਚ ਵੀ ਆ।
ਸ਼ਹਿਰ ਬਾਹਰ ਜਾ ਸਕਦੀ ਕਿ ਨਹੀਂ ਅਜੇ?
ਸ਼ਹਿਰ ਮੈਂ ਰਹਿਣ ਦੇ ਅਜੇ ਨਾ ਕਿਤੇ ਵੀ ਜਾ ਹੁਣ, ਏਦਾਂ ਲੋਕਾਂ ਨੇ ਆਖਣਾ ਕੀ ਹੋਇਆ ਤੇ ਕੀ ਦੱਸੇਂਗੀ ਉੱਥੇ ਫਿਰ ਹੁਣ ਤੂੰ ਜਾ ਕੇ ਵੀ ਜਾਂ ਓਦਾਂ ਇੱਕ ਗੱਲ ਹੀ ਤੇਰਾ ਭਾਜੀ ਉਹ ਕਿਤੇ ਮੈਨੂੰ ਕਦੀ ਨੀ ਮਾਰਿਆ।
ਹਾਏ ਹਾਂ
ਮੈਂ ਕੋਈ ਖਾ ਲਾਂ ਚੀਜ਼, ਵੇਚ ਲਾਂ, ਰੱਖ ਲਾਂ, ਨਾ- ਮਤਲਬ ਹੀ ਨੀ ਇਹੋ ਜਿਹੀ ਗੱਲਾਂ ਦਾ।
ਨਹੀਂ ਨਹੀਂ ਨਹੀਂ, ਉਹਦਾ ਮਾਰਦਾ ਤੇ ਮੇਰਾ ਵੀ ਨਹੀਂ ਵਿਚਾਰਾ, ਮੇਰਾ ਵੀ ਨਹੀਂ ਏਦਾਂ ਦਾ ਹੈਗਾ। ਗੱਲ ਹੋਈ ਉਹ ਨਾ ਚੁੱਕਣਾ ਚ ਆ ਗਿਆ ਵਾ, ਚੁੱਕਣਾ ਚ ਆ ਗਿਆ ਈ ਓ।
ਉਹੀ ਨਾ ਚੁੱਕਣਾ ਤੇ ਪੱਥਰ ਪਾੜਨ ਦੇ, ਦੱਸਣਾ ਸੀ ਆਪਣੀ ਮਾਂ ਨੂੰ।
ਦੱਸਿਆ ਵਾ। ਮੇਰੀ ਮਾਂ ਤੇ ਲੈ ਇੱਕ ਬੈਲ ਤੇ ਫੋਨ ਚੁੱਕ ਲੈਂਦੀ ਆ, ਕਹਿੰਦੀ ਪੁੱਤ ਆਉਣੀ ਆ। ਮੈਂ ਤੇ ਆਖਣ ਡਈ ਆ ਵੀ ਸਾਰੇ ਤੇ ਪਰਚਾ ਹੀ ਕਰਾ ਦਾਂ, ਨਖੱਤਿਆਂ ਨੂੰ ਸਾਰਿਆਂ ਨੂੰ ਜੇਲੇ ਵਾੜਾਂ ਤੇ ਆਪ ਇੱਥੇ ਆਰਾਮ ਨਾਲ ਜ਼ਿੰਦਗੀ ਜੀਵਾਂ।
ਹਾਂ ਜ਼ਿੰਦਗੀ ਜੀਵਾਂ ਕੜਾ ਖਾ ਲਿਆ, ਜ਼ਿੰਦਗੀ ਜੀਵਾਂ ਛਿੱਤਰ ਖਾ ਲਿਆ, ਹੁਣ ਜ਼ਿੰਦਗੀ ਜੀਣ ਡਈ ਉਹ।
ਹਾਂ ਹਾਏ ਨੀ ਵੇਖ ਨੀ ਮੈਂ ਤੇਰੇ ਨਾਲ ਢਿੱਡ ਫੋਲਦੀ, ਉਦਾਂ ਤੂੰ ਏਦਾਂ ਉਹਦੇ ਨਾਲ ਤਾਂ ਨੀ ਗੱਲਾਂ ਕਰਦੀ ਹੋਣੀ, ਉਹਦੇ ਨਾਲ ਤੇ ਦੁੱਖ ਸੁੱਖ ਸਾਰਾ ਸਾਂਝਾ ਕਰਦੀ।
ਹਾਏ ਲੈ ਦੱਸ।
ਜੇ ਤੇਰੇ ਨਾਲ ਭੈਣ ਸਮਝ ਕੇ ਢਿੱਡ ਫੋਲ ਹੀ ਲਿਆ ਤੇ ਤੂੰ ਵੀ ਟੀਚਰਾਂ ਕਰਦੀ।
ਹਾਏ ਟੀਚਰਾਂ ਵਾਲੀ ਗੱਲ ਕਿਹੜੀ, ਤੂੰ ਗੱਲਾਂ ਹੀ ਏਦਾਂ ਦੇ ਕਰੀ ਜਾਂਦੀ।
ਆਹੋ ਜੇ ਨਨਾਣ ਸੱਦੀ ਸੀ ਨਨਾਣ ਸੱਦੀ ਤੇ ਸਾਰਾ ਪੱਖ ਉਹਨਾਂ ਦਾ, ਉਹ ਵੀ ਕੜਾ ਖਾ ਗਈ ਬਸ ਕੜੇ ਦੀ ਲੈਣ ਤੇ ਹੀ ਚੜਿਆ ਨਖੱਤੇ, ਉਹ ਖਾ ਲਿਆ, ਵੱਚ ਲਿਆ, ਵੇਟ ਲਿਆ, ਵੱਟ ਲਿਆ ਮੇਰਾ।
ਹਾਏ, ਉਹ ਕੜਾ ਹੀ ਕਿ ਕੜਾ ਹੀ
ਜਿਹੜਾ ਸਾਰਾ ਟੱਬਰ ਕੌਲੀਆਂ 'ਚ ਪਾ ਪਾ ਖਾ ਗਏ। ਉਹਦਾ ਦਵਿੰਦਰ 1.5 ਲੱਖ ਦਾ ਤੇ ਹੋਣਾ ਹੀ ਆ ਕੜਾ। ਤੇਰੀ ਮਾਂ ਨੇ ਉਹਦਾ ਤੈਨੂੰ ਵੀ ਕੋਈ ਪੈਸਾ ਧੇਲਾ ਦਿੱਤਾ ਕਿ ਜਾਂ ਸਾਰੇ ਆਪ ਹੀ ਵਰਤ ਲਿਆ?
ਨੀ ਨਾ ਭੈਣੇ, ਮੈਨੂੰ ਕਿੱਥੇ ਦਿੱਤਾ ਸੀ, ਉਹ ਸਿਆਪਾ ਕਿੱਥੇ ਪੈਣਾ ਸੀ। ਮੈਂ ਗਈ ਹਾਂ ਤਾਂ ਨਕਲੀ ਦੇ ਦਿੱਤਾ ਸੀ ਮੰਮੀ ਨੇ। ਮੰਮੀ ਨੇ ਤੇ ਰੱਖਿਆ ਵੀ ਉਹਦਾ, ਮੇਰੇ ਕੋਲ ਵੀ ਪੜਦਾ ਹੀ ਰੱਖਿਆ ਸੀ। ਚੱਲ ਤੇਰੇ ਨਾਲ ਤੇ ਵਾਹਵਾ ਗੱਲ ਕਰ ਲੈਨੀ ਆ, ਤੇ ਉਹ ਮੁੜ ਕੇ ਆਪ ਹੀ ਆਣ ਕੇ ਭੇਤ ਖੋਲ ਗਈ। ਐਡਾ ਦਿਮਾਗ ਆਂਦੇ ਹੁੰਦੇ ਘੁੰਮਿਆ ਮਾਂ ਦਾ। ਮੈਂ ਤੇ ਬਹਾਨਾ ਲਾਇਆ ਵੀ ਸਵਾ ਮਹੀਨੇ ਦੇ ਵਿੱਚ ਵਿੱਚ ਮਿਲ ਜਾਣਾ ਵਾ, ਉਦੋਂ ਤੱਕ ਮਾਂ ਨੇ ਕਰ ਦੇਣਾ ਸੀ, ਤੇ ਉਹ ਆਣ ਕੇ ਆਪ ਹੀ ਤੇ ਸੱਚੀ ਸਵਿਤਰੀ ਬਣ ਗਈ ਉਹ। ਆ ਚੰਗਾ ਫਿਰ ਮੈਂ ਜਾਵਾਂ ਅੜੀਏ, ਉਹਨਾਂ ਨੂੰ ਤੈਨੂੰ ਪਤਾ ਹੀ ਆ।
ਬਹਿ, ਚਾਹ ਨੀ ਘੁੱਟ ਪੀਣੀ?
ਹੈਂ?
ਚਾਹ ਘੁੱਟ ਬਣਾਉਣੀ ਆ?
ਨਹੀਂ ਨਹੀਂ, ਬਸ ਚਾਹ ਚੂਹ।
ਮੈਂ ਦੁੱਧ ਲਿਆਉਣੀ ਹਲਦੀ ਵਾਲਾ, ਮੈਂ ਤੇ ਮਾਸਾ ਕੁ ਘਿਓ ਪਾ ਲੈਣੀ ਆ।
ਆਹ ਆਹੋ, ਹੁਣ ਤਾਂ ਨਾ ਟਿੱਚਾ ਕਰਦਾ ਮੌਕਾ ਮਿਲਿਆ ਕਰੀ।
ਲੈ ਭੈਣੇ,
ਚਲੋ ਉਧਰ ਵੀ ਹਲਦੀ ਵਾਲਾ ਮਿਲਦਾ ਤੇ ਇੱਧਰ ਵੀ ਹਲਦੀ ਵਾਲਾ, ਚਲੋ।
ਜੇ ਪੁੱਛੋ ਤੇ ਫਿਰ ਏਦਾਂ ਕਹਿਣ ਲੱਗ ਪੈਂਦੀ, ਦੱਸ।